ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਤਹਿਤ ਐਸ.ਡੀ.ਐਮ. ਤਰਸੇਮ ਚੰਦ ਦੀ ਅਗਵਾਈ 'ਚ ਸਥਾਨਕ ਸ਼ਕਤੀ ਵਾਟਿਕਾ 'ਚ ਚੱਲ ਰਹੇ ਨਸ਼ਾ ਛੁਡਾਊ ਵਿੱਚ ਅਚਨਚੇਤ ਛਾਪੇਮਾਰੀ ਕਰਕੇ ਬਰੀਕੀ ਨਾਲ ਚੈਕਿੰਗ ਕੀਤੀ। ਇਸ ਮੌਕੇ ਉਹਨਾਂ ਨਾਲ ਡੀ.ਐਸ.ਪੀ. ਗੁਰਇਕਬਾਲ ਸਿੰਘ ਸਿੰਕਦ, ਸਿਟੀ ਥਾਣਾ ਮੁਖੀ ਰੋਨੀ ਸਿੰਘ, ਸਿਵਲ ਹਸਪਤਾਲ ਦੇ ਡਾਕਟਰ ਗਗਨਪ੍ਰੀਤ ਸਿੰਘ ਅਤੇ ਡਾਕਟਰ ਪਰਮਿੰਦਰ ਸਿੰਘ ਵੀ ਸ਼ਾਮਲ ਸਨ।
ਠੀਕ ਹੈ।
ਇਹ ਜਿਹੜਾ, ਹਾਂ, ਕਿਸੇ ਕੰਮ ਲਈ।
ਜਿਹੜਾ ਕੰਮ ਨੂੰ ਕਿਸੇ ਕੰਮ ਲਈ।
ਠੀਕ ਹੈ। ਤੇ ਮੇਰੇ ਦਫ਼ਤਰ, ਐਸ.ਡੀ.ਐਮ. ਦਫ਼ਤਰ ਆਏ ਹੋ, ਤੁਹਾਨੂੰ ਫਾਰਮ ਦੇ ਦਾਂਗਾ। ਮਨਪ੍ਰੀਤ ਉੱਥੇ ਮੁੰਡਾ ਐਲਮ ਦਾ ਮੇਰੀ ਕੋਰਟ ਦੇ ਵਿੱਚ, ਤੇ ਉਹਦੇ ਤੇ ਵਰਕਆਊਟ ਕਰੋ ਡਾਕਟਰ ਸਾਹਿਬ ਜਦੋਂ।
ਦੇਖੋ ਸਰ, ਜਿਵੇਂ ਅਸੀਂ ਇੱਧਰੋਂ ਤਾਂ ਡਾਕਟਰ ਸਾਹਿਬ ਕੋਲ 1 ਤਰੀਕ ਨੂੰ ਇਹਨਾਂ ਕੋਲ 14।
ਤੁਹਾਡੇ ਬਿੱਲ?
ਨਹੀਂ ਨਹੀਂ।
ਕਿੰਨੇ ਪੇਸ਼ੈਂਟ ਆਉਂਦੇ ਪਰ ਡੇ ਤੁਹਾਡੇ ਕੋਲ?
ਸਰ, 120, 30।
ਜਿਹੜੇ ਇੱਕ ਨਾ ਸਵੇਰ ਦੇ 10 ਬਿੱਲ ਕੱਢ ਦੇ।
ਠੀਕ ਹੈ।
ਜਿਹੜੇ ਕੱਢੇ ਨੇ।
ਹਾਂਜੀ, ਮੈਂ ਕਹਿ ਰਹੇ ਨੇ ਮੈਂ
ਹੁਣ ਤੋਂ ਲੈ ਕੇ ਜਿਹੜੇ 10 ਪਿਛਲੇ।
ਠੀਕ ਹੈ, ਮੈਂ ਹਾਂਜੀ।
डॉक्टर रोहन कालरा मेरा नाम है। आज हमारे यहाँ रूटीन चेकिंग हुई थी और सब कुछ ठीक पाया गया।
किस चीज़ की चेकिंग थी?
दवाइयाँ चेक की, स्टॉक चेक किया और स्टाफ सब कुछ चेक किया, सब ठीक था।
किस चीज़ की मेडिसिन देते हैं सर?
मैं एक साइकेट्रिस्ट हूँ, मैं एक साइकेट्रिक इलनेस और नशा मुक्ति की डील करता हूँ, तो इनकी दवाइयाँ देता हूँ। सारा स्टॉक सही पाया गया ਐਸਡੀਐਮ की तरफ से।
ਸਾਹਿਬ।
ਕੀ ਸ਼ੁਭ ਨਾਮ ਹੈ? ਨਾਮ ਕੀ ਹੈ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਗਗਨਪ੍ਰੀਤ ਸਿੰਘ ਹੈ, ਸਿਵਲ ਹਸਪਤਾਲ ਸਮਾਣਾ ਮੈਡੀਕਲ ਅਫਸਰ ਹਾਂ ਮੈਂ ਪੈਥੋਲੋਜੀ ਦਾ। ਐਸ.ਡੀ.ਐਮ. ਸਾਹਿਬ ਦੇ ਹੁਕਮਾਂ ਮੁਤਾਬਕ ਅੱਜ ਅਸੀਂ ਇਹ ਡੀ ਐਡਿਕਸ਼ਨ ਸੈਂਟਰ ਚੈੱਕ ਕੀਤਾ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਹੈ, ਜਿਵੇਂ ਕਿ ਐਸ.ਡੀ.ਐਮ. ਸਾਹਿਬ ਦੇ ਹੁਕਮ ਸੀਗੇ ਕਿ ਜਿਹੜੇ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕਾਉਂਸਲ ਕਰਕੇ ਤੇ ਮੇਨ ਸਟ੍ਰੀਮ 'ਚ ਲਿਆਇਆ ਜਾਵੇ।
ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਪਾਈ ਗਈ ਹੋਵੇ ਜਾਂ ਕੋਈ ਇਹੋ ਜਿਹੀ?
ਨਹੀਂ, ਇਹਨਾਂ ਦਾ ਰਿਕਾਰਡ ਵਾਚਿਆ ਗਿਆ, ਠੀਕ ਪਾਇਆ ਗਿਆ।
ਠੀਕ। ਐਸਡੀਐਮ ਸਾਹਿਬ, ਅੱਜ ਸਮਾਣਾ ਜਿਹੜੀ ਚੈਕਿੰਗ ਕਰੀ ਹੈ, ਕੀ ਮਤਲਬ ਇਹਦੇ ਬਾਰੇ?
ਪੰਜਾਬ ਸਰਕਾਰ ਦੇ ਜਿਹੜੇ ਹਦਾਇਤਾਂ ਹੈਗੀਆਂ ਵੀ ਜਿਹੜੇ ਸਾਡੇ ਨੌਜਵਾਨ ਭਟਕ ਚੁੱਕੇ ਨੇ, ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣਾ ਹੈ ਤੇ ਜਿੱਥੇ ਉਹ ਇਲਾਜ ਕਰ ਰਹੇ ਆ, ਕਿਤੇ ਉਹਨਾਂ ਦੀ ਕੋਈ ਲੁੱਟ ਖਸੁੱਟ ਤਾਂ ਨਹੀਂ ਹੋ ਰਹੀ, ਦਵਾਈਆਂ ਜਿਹੜਾ ਸਟਾਕ ਹੈਗਾ ਉਹ ਸਹੀ ਹੈ, ਆਨਲਾਈਨ ਜਿਹੜਾ ਡਾਟਾ ਫੀਡ ਹੈ ਤੇ ਉਹਦੇ ਮੁਤਾਬਕ ਹੀ ਦਵਾਈ ਦਿੱਤੀ ਜਾ ਰਹੀ ਹੈ, ਕੋਈ ਬਲੈਕ ਤਾਂ ਨਹੀਂ ਕਰ ਰਿਹਾ ਹੈਗਾ। ਇਸ ਮੰਤਵ ਕਰਕੇ ਅੱਜ ਅਸੀਂ ਡੀਐਸਪੀ ਸਾਹਿਬ ਤੇ ਮੈਂ ਤੇ ਮੇਰੀ ਟੀਮ, ਜਿਹੜੇ ਸਿਵਲ ਹਸਪਤਾਲ ਦੇ ਜਿਹੜੇ ਡਾਕਟਰ ਨੇ, ਉਹ ਆਏ ਸੀਗੇ। ਅੱਜ ਇਹਨਾਂ ਦਾ ਚੈੱਕ ਕੀਤਾ ਹੈਗਾ ਤੇ ਨਾਲ ਇਹਨਾਂ ਨੂੰ ਇਹ ਗੱਲ ਕਹੀ ਹੈ ਵੀ ਜਿਹੜੇ ਵੀ ਤੁਹਾਡੇ ਕੋਲੇ ਕੋਈ ਬੱਚੇ ਦਵਾਈ ਲੈਣ ਆਉਂਦੇ ਨੇ, ਭਟਕ ਚੁੱਕੇ ਨੇ, ਉਹ ਕੋਈ ਸਹਾਇਕ ਧੰਦਾ ਕਰਨਾ ਚਾਹੁੰਦੇ ਨੇ, ਕੋਈ ਟ੍ਰੇਨਿੰਗ ਲੈ ਕੇ, ਤਾਂ ਉਹਨਾਂ ਬਾਰੇ ਮੇਰੇ ਦਫ਼ਤਰ ਚੋਂ ਪਰਫਾਰਮਾ ਲੈ ਲੈਣਗੇ ਤੇ ਉਹਨਾਂ ਦੀ ਸਾਰੀ ਡਿਟੇਲ ਦੇਣ।